ਇਸ ਵਕਤ ਦੀ ਵੱਡੀ ਖਬਰ, Punjab ਦੇ ਮੌਜੂਦਾ ਕੈਬਨਿਟ ਮੰਤਰੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਜੀ ਹਾਂ, ਕੋਰਟ ਨੇ ਕੈਬਨਿਟ ਮੰਤਰੀ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। Punjab ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਮੰਤਰੀ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਪਿਛਲੇ ਕੇਸ ਚੱਲ ਰਹੇ ਸੀ, 2008 ਦਾ ਮਾਮਲਾ ਚੱਲ ਰਿਹਾ, ਜਿਸ ਦੇ ਤਹਿਤ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਸੁਨਾਮ ਜਿਹੜੀ ਜ਼ਿਲ੍ਹਾ ਅਦਾਲਤ ਹੈ, ਉਸ ਦੇ ਵੱਲੋਂ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। Punjab ਦੇ ਮੌਜੂਦਾ ਕੈਬਨਿਟ ਮੰਤਰੀ ਨੇ, ਉੱਚ ਅਧਿਕਾਰੀ ਨੇ। ਦੱਸ ਦਈਏ ਕਿ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਅਮਨ ਅਰੋੜਾ Punjab ਦੇ ਕੈਬਨਿਟ ਵਿੱਚ ਨੇ ਔਰ ਮੰਤਰੀ ਦੇ ਪਦ ਤੇ ਵਿਰਾਜਮਾਨ ਨੇ। ਉਹਨਾਂ ਨੂੰ ਸੁਨਾਮ ਦੀ ਜਿਹੜੀ ਜ਼ਿਲ੍ਹਾ ਅਦਾਲਤ ਨੇ 2 ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। ਕਿਸ ਕੇਸ ਦੇ ਵਿੱਚ ਸਜ਼ਾ ਸੁਣਾਈ ਗਈ ਹੈ, ਕੀ ਮਾਮਲਾ ਸੀ, ਇਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਧਾਰਾ ਆਈਪੀਸੀ ਦੀ ਧਾਰਾ 552 ਦੇ ਤਹਿਤ ਇਹ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਸਜ਼ਾ ਔਰ ਸਜ਼ਾ ਦੇ ਨਾਲ ਨਾਲ 50,000 ਰੁਪਏ ਸੁਨਾਮ ਦੀ ਜ਼ਿਲ੍ਹਾ ਅਦਾਲਤ ਨੇ ਮੰਤਰੀ ਅਮਨ ਅਰੋੜਾ ਨੂੰ ਜੁਰਮਾਨਾ ਵੀ ਲਾ ਦਿੱਤਾ ਹੈ। ਵੱਡੀ ਖਬਰ ਇਹ ਵੀ ਹੈ ਕਿ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਦੇ ਦਿੱਤੀ ਔਰ ਨਾਲ ਹੀ ਜਿਹੜਾ 50,000 ਰੁਪਏ ਦਾ ਜੁਰਮਾਨਾ ਲਗਾ ਦਿੱਤਾ ਗਿਆ ਹੈ। ਆਈਪੀਸੀ ਦੀ ਧਾਰਾ 52 ਦੇ ਤਹਿਤ, ਧਾਰਾ 323 ਦੇ ਤਹਿਤ ਮਾਮਲਾ ਚੱਲ ਰਿਹਾ ਸੀ ਔਰ ਇਸ ਦੇ ਨਾਲ ਹੀ 9 ਜਿਹੜੇ ਹੋਰ ਨੇ 9 ਵਿਅਕਤੀ, ਉਹਨਾਂ ਦੇ ਵੀ ਨਾਮ ਸਾਹਮਣੇ ਆਏ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ ਗਈ ਹੈ। ਧਾਰਾ 323 ਅਤੇ 139 ਦੇ ਤਹਿਤ 1 ਸਾਲ ਸਜ਼ਾ ਤੇ 1000 ਰੁਪਏ ਜੁਰਮਾਨਾ ਜਿਹੜੇ 9 ਵਿਅਕਤੀ ਹੋਰਾਂ ਨੂੰ ਲਗਾਇਆ ਗਿਆ ਹੈ ਔਰ ਉੱਥੇ ਹੀ ਧਾਰਾ 148 ਦੇ ਤਹਿਤ 2 ਸਾਲ ਦੀ ਸਜ਼ਾ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਦਿੱਤੀ ਗਈ ਹੈ। ਸੁਨਾਮ ਦੀ ਜ਼ਿਲ੍ਹਾ ਅਦਾਲਤ ਨੇ ਸਜ਼ਾ ਸੁਣਾਈ ਗਈ ਹੈ। ਤੁਹਾਨੂੰ ਇਹ ਵੀ ਦੱਸਦੀ ਜਾਣਕਾਰੀ ਤੇ ਕਿ ਸੁਨਾਮ ਦੇ ਜਿਹੜੇ ਵਿਧਾਇਕ ਨੇ ਅਮਨ ਅਰੋੜਾ, ਮੌਜੂਦਾ ਵਿਧਾਇਕ ਨੇ, Punjab ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਤੋਂ ਐਮਐਲਏ, ਸੁਨਾਮ ਤੋਂ ਵਿਧਾਇਕ ਨੇ, ਜਿਹੜਾ ਉੱਥੇ ਹੀ ਉਹਨਾਂ ਨੇ ਦੋ ਵਾਰ ਚੋਣ ਲੜੀ ਸੀ। 2023 ਦੀ ਜਿਹੜੀ 22 ਦੇ ਵਿੱਚ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਸੀ। ਪਹਿਲਾਂ ਵੀ 2017 ਦੇ ਵਿੱਚ ਉਹ ਵਿਧਾਇਕ ਬਣੇ ਸੀ ਔਰ ਫੇਰ ਦੂਜੀ ਵਾਰ ਸੁਨਾਮ ਤੋਂ ਵਿਧਾਇਕ ਬਣੇ ਨੇ, ਪਰ ਇੱਥੇ ਦੀ ਹੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾਈ ਹੈ। ਕੇਸ 2008 ਦਾ ਹੈ। ਇਸ ਮਾਮਲੇ ਦੇ ਵਿੱਚ ਜਿਹੜੀ ਇਹ ਸਜ਼ਾ ਸੁਣਾਈ ਗਈ ਹੈ, ਸਾਰੀਆਂ ਸਜ਼ਾਵਾਂ ਇੱਕ ਨਾਲ ਚੱਲਣ ਦੀਆਂ ਅਮਨ ਅਰੋੜਾ ਨੂੰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਉਹਨਾਂ ਦੇ ਜੀਜਾ ਰਜਿੰਦਰਪਾਲ ਦੀਪਾ ਵੱਲੋਂ ਸਾਲ 2008 ਦੇ ਵਿੱਚ ਮਾਮਲਾ ਦਰਜ ਕਰਵਾਇਆ ਗਿਆ ਸੀ। ਘਰੇਲੂ ਝਗੜੇ ਨੂੰ ਲੈ ਕੇ, ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਮਾਮਲਾ ਦਰਜ ਕਰਵਾਇਆ ਸੀ, ਜਿਸ ਦੇ ਤਹਿਤ ਲੰਮਾ ਜਿਹੜਾ ਮਾਮਲਾ ਚੱਲਦਾ ਰਿਹਾ ਔਰ ਅੱਜ ਸੁਨਾਮ ਦੀ ਜਿਹੜੀ ਅਦਾਲਤ ਨੇ 2008 ਦਾ ਜਿਹੜਾ ਇਹ ਮਾਮਲੇ ਤੇ ਸੁਣਵਾਈ ਕੀਤੀ ਹੈ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
ਦੱਸ ਦਈਏ ਕਿ ਇਹ ਮਾਮਲਾ ਉਹਨਾਂ ਦਾ ਜੀਜਾ ਰਜਿੰਦਰਪਾਲ ਦੀਪਾ ਦੇ ਵੱਲੋਂ 2008 ਦੇ ਵਿੱਚ ਘਰੇਲੂ ਝਗੜੇ, ਜ਼ਮੀਨੀ ਵਿਵਾਦ ਨੂੰ ਲੈ ਕੇ ਕੁੱਟਮਾਰ ਦੇ ਇਲਜ਼ਾਮ ਲਗਾਏ ਗਏ ਸੀ ਔਰ ਹੁਣ ਇਹ ਤਕਰੀਬਨ 15 ਸਾਲ ਬਾਅਦ ਕੈਬਨਿਟ ਮੰਤਰੀ ਨੂੰ ਸਜ਼ਾ ਸੁਣਾਈ ਗਈ ਹੈ। ਹੁਣ ਦੇਖਣਾ ਹੋਵੇਗਾ ਕੈਬਨਿਟ ਮੰਤਰੀ ਅਮਨ ਅਰੋੜਾ Punjab ਹਰਿਆਣਾ ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਨਾਮ ਦੀ ਜ਼ਿਲ੍ਹਾ ਅਦਾਲਤ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ, ਤਾਂ ਸਜ਼ਾ ਕੱਟਣੀ ਤਾਂ ਬਣਦੀ ਹੈ। ਪਰ ਉੱਥੇ ਹੀ ਦੱਸ ਦਈਏ ਕਿ ਉਹ ਜੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣਗੇ ਜਾਂ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਉਣਗੇ ਤਾਂ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ। ਪਰ ਦੇਖਣਾ ਹੋਵੇਗਾ ਕਿ ਇਸ ਤੇ ਕੀ ਪ੍ਰਤੀਕਰਮ ਦਿੰਦੇ ਨੇ ਮੰਤਰੀ ਅਮਨ ਅਰੋੜਾ। ਪਰ ਇਸ ਦੇ ਵਿੱਚ ਉਹਨਾਂ ਨੂੰ ਸਜ਼ਾ ਤਾਂ ਜ਼ਰੂਰ ਮਿਲ ਚੁੱਕੀ ਹੈ। ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਉਹ ਕਿਸ ਜਿਹੜੀ ਕੋਰਟ ਦੇ ਵਿੱਚ ਪਟੀਸ਼ਨ ਪਾਉਂਦੇ ਨੇ, ਹਾਈ ਕੋਰਟ ਦਾ ਰੁਖ ਕਰਦੇ ਨੇ ਜਾਂ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ। ਪਰ ਵੱਡੀ ਖਬਰ ਇਹ ਹੈ ਕਿ ਮੰਤਰੀ ਅਮਨ ਅਰੋੜਾ ਨੂੰ 2008 ਦੇ ਜਿਹੜਾ ਮਾਮਲਾ ਹੈ, ਉਹਨਾਂ ਦੇ ਜੀਜਾ ਰਜਿੰਦਰ ਪਾਲ ਸਿੰਘ ਦੀਪਾ ਨੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲਗਾਏ ਸੀ, ਜ਼ਮੀਨੀ ਝਗੜੇ ਦੇ ਇਲਜ਼ਾਮ ਲਗਾਏ, ਜਿਸ ਦੇ ਤਹਿਤ ਹੁਣ ਸੁਨਾਮ ਦੀ ਜ਼ਿਲ੍ਹਾ ਅਦਾਲਤ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ 2 ਸਾਲ ਦੀ ਸਜ਼ਾ ਤੇ 50,000 ਰੁਪਏ ਦਾ ਜੁਰਮਾਨਾ।